ਸਕਰੀਨ ਤੇ ਚੱਲ ਰਹੀ ਵੀਡੀਓ ਵਾਲੀ ਔਰਤ ਨੇ ਆਪਣੇ ਘਰ ਵਾਲੇ ਨੂੰ ਕਿਸੇ ਹੋਰ ਔਰਤ ਨਾਲ ਮੌਕੇ ਤੇ ਹੀ ਫੜ ਲਿਆ। ਇਸ ਔਰਤ ਨੇ ਦੱਸਿਆ ਕਿ ਉਸ ਨੂੰ ਆਪਣੇ ਘਰ ਵਾਲੇ ਤੇ ਕਾਫੀ ਟਾਈਮ ਤੋਂ ਸ਼ੱਕ ਸੀ ਤੇ ਅੱਜ ਜਦੋਂ ਉਸ ਦਾ ਘਰ ਵਾਲਾ ਗੱਡੀ ਲੈ ਕੇ ਘਰੋਂ ਨਿਕਲਿਆ ਤਾਂ ਉਹ ਵੀ ਆਪਣੇ ਭਰਾਵਾਂ ਨਾਲ ਇਸ ਦਾ ਪਿੱਛਾ ਕਰਦੀ ਹੋਈ ਇਸ ਦੇ ਮਗਰ ਪਹੁੰਚ ਗਈ। 4 ਘੰਟੇ ਉਡੀਕ ਕਰਨ ਤੋਂ ਬਾਅਦ ਉਸ ਨੇ ਆਪਣੇ ਘਰ ਵਾਲੇ ਨੂੰ ਕਿਸੇ ਹੋਰ ਔਰਤ ਨਾਲ ਫੜ ਲਿਆ। ਜਦੋਂ ਔਰਤ ਨੇ ਮੂੰਹ ਤੋਂ ਕੱਪੜਾ ਲਾਹਿਆ ਤਾਂ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਔਰਤ ਤਾਂ ਉਹਨਾਂ ਦੇ ਪਿੰਡ ਦੀ ਹੀ ਸੀ। ਮੌਕੇ ਤੇ ਹੀ ਘਰਵਾਲੀ ਨੇ ਆਪਣੇ ਘਰ ਵਾਲੇ ਨੂੰ ਇੱਕ ਡੰਡੇ ਨਾਲ ਕੁੱਟਣਾ ਵੀ ਸ਼ੁਰੂ ਕਰ ਦਿੱਤਾ ਤੇ ਨਾਲ ਹੀ ਦੱਸਿਆ ਕਿ ਮੇਰਾ ਘਰ ਵਾਲਾ ਇੱਕ ਫੌਜੀ ਹੈ ਤੇ ਸਾਡੀਆਂ ਦੋ ਧੀਆਂ ਵੀ ਹਨ। ਬਾਕੀ ਦੋਸਤੋ, ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਇਹ ਪੂਰੀ ਵੀਡੀਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ।
ਆ ਜਾ। ਇੱਧਰ, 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 ਤੂੰ ਕਿੱਧਰ ਆ, ਕਿੱਧਰ ਆ? ਮੈਂ ਕੀ ਪੁੱਛ ਰਹੀ ਹਾਂ? ਤੂੰ ਕਿੱਧਰ ਆ? ਆਹ ਕੌਣ ਹੈ ਜਨਾਨੀ? ਹੈਂ? ਕੌਣ ਆ? ਕੌਣ ਹੈ ਜਨਾਨੀ? ਮੈਂ ਕੀ ਕਿਹਾ? ਮੈਂ ਕੀ ਪੁੱਛੀ ਜਾਂਦੀ ਆ? ਹੈਂ? ਕੌਣ ਆ ਤੂੰ? ਮੈਂ ਮਾਰਾਂ ਤੇਰੇ? ਹੈਂ? ਕੌਣ ਆ ਤੂੰ? ਇਹਨੇ ਕਿੱਥੋਂ ਲਿਆਂਦਾ? ਕਿੱਥੋਂ ਲਿਆਂਦਾ ਤੈਨੂੰ?
ਛੱਡ ਦੇ ਭੈਣੇ, ਛੱਡ ਦੇ ਭੈਣੇ, ਛੱਡ ਦੇ। ਸੈੱਟ, ਸੈੱਟ ਭੈਣੇ।
ਨਹੀਂ, ਮੇਰੇ ਕਾ ਮੇਰਾ ਕੀ ਕਸੂਰ ਆ? ਮੈਂ ਤਾਂਹੀਓ ਨਹੀਂ ਮਾਰ ਰਹੀ। ਸਾਰਾ ਕਸੂਰ ਤਾਂ ਮੇਰੇ ਗੰਦੇ ਬੰਦੇ ਦਾ। ਇਹ ਫੌਜੀ ਆ, ਫੌਜੀ ਆ ਇਹ।
ਮੇਰੀ ਵੀਡੀਓ ਬਣਾ।
ਇਹ ਤਾਂ ਆਪਣੇ ਪਿੰਡ ਵਾਲੀ ਆ ਕੁੜੀ।
ਹੈਂ?
ਆਪਣੇ ਪਿੰਡ ਵਾਲੀ ਉਹਦੀ ਫੌਜਣ ਦੀ।
ਆਹ ਕੀ ਕੀਤਾ ਤੂੰ?
ਫੌਜਣ ਦੀ ਆ ਕੁੜੀ।
ਹੈਂ? ਇਹ ਕੀ ਕੀਤਾ? ਇਹ ਕੀ ਕੀਤਾ? ਮੈਂ ਕੀ ਪੁੱਛਣੀ ਆ? ਮੈਂ ਕੀ ਪੁੱਛਣੀ ਆ ਤੈਨੂੰ? ਘਰੇ ਕਿਉਂ ਚੱਲਾਂ? ਹੈਂ? ਘਰੇ ਕਾਹਤੋਂ ਚੱਲਾਂ? ਤੂੰ ਕੀ ਕੀਤਾ ਹੈ? ਮੈਨੂੰ ਤਾਂ ਤੂੰ ਕਹਿੰਦਾ ਘਰ
ਗੱਲ ਕੀ ਹੋ ਗਈ ਵੱਡੇ ਭਾਈ?
ਘਰ ਵਾਲਾ ਵੀਰੇ ਨੇ। ਗੱਲ ਕੀ, ਕੁੜੀ ਦੇ ਘਰ ਵਾਲਾ, ਜਨਾਨੀ ਦੇ, ਹਾਂ, ਜਨਾਨੀ ਦੇ।
4 ਘੰਟੇ ਦਾ ਹੋ ਗਏ ਖੜੀ ਨੂੰ। ਮੇਰਾ ਜਲੂਸ ਕੱਢ ਕੇ ਰੱਖਦਾ, ਜਲੂਸ ਕੱਢ ਕੇ ਰੱਖਦਾ ਇਹ ਮੇਰਾ।
ਕੁੜੀ ਦੇ ਘਰ ਵਾਲੀ ਆ।
ਹਾਂ, ਆ ਦੇਖ ਲਓ ਆਪ ਕੀ ਗੰਦੇ ਕੰਮ ਕਰਦਾ। ਘਰੇ ਨਾ ਮੇਰੇ ਜਵਾਕਾਂ ਨੂੰ ਚੰਗਾ ਸਮਝਦਾ, ਦੋ ਮੇਰੇ ਕੁੜੀਆਂ ਨੇ ਪਟਿਆਲਾ, ਮੇਰੇ ਦੋ ਕੁੜੀਆਂ ਨੇ, ਨਾ ਮੇਰੇ ਜਵਾਕਾਂ ਨੂੰ ਚੰਗਾ ਸਮਝਦਾ ਇਹ, ਨਾ ਮੈਨੂੰ ਚੰਗਾ ਸਮਝਦਾ। ਅਜੇ ਕੱਲ੍ਹ ਉਹ ਥਾਣੇ 'ਚ ਨਿਬੜਿਆ ਸਾਡਾ। ਆ ਫਿਰਦਾ ਬੰਦਾ, ਆ ਫਿਰਦਾ, ਆ ਫਿਰਦਾ ਲੁੱਚਾ। ਆਉਂਦੇ ਨੂੰ ਬੜਾ ਸ਼ਰਮ ਹਾਏ, ਮੈਂ ਤਾਂ ਅੱਗੇ ਕਹੀ ਜਾਂਦੀ ਆ ਵੀ ਕੁੜੀ ਦੇਖੀ ਲੱਗਦੀ ਆ ਮੈਂ ਤਾਂ।
ਆਪਣੇ ਪਿੰਡ ਵਾਲੀ ਆ। ਉਹ ਫੌਜਣ ਦੀ ਆ।
ਹਾਏ, ਤੂੰ ਇਹ ਜਿਹਾ ਨਿਕਲਿਆ ਵੇ। ਹੈਂ? ਤੂੰ ਇਹ ਜਿਹਾ ਨਿਕਲਿਆ। ਮੈਨੂੰ ਕੀ ਕਹਿੰਦਾ ਸੀ? ਤੂੰ ਕਹਿੰਦਾ ਮੈਂ ਨਹੀਂ ਨਾ, ਮੈਂ ਤੈਨੂੰ ਕਿਹਾ ਨਾ, ਮੈਂ ਫੜ ਕੇ ਦਿਖਾਊਂ ਤੈਨੂੰ।
ਚੱਲ ਆ ਜਾ ਬਸ।
ਮਾਰ, ਮਾਰ, ਕੁੱਟਦੀ ਆ ਮੈਨੂੰ।
ਚਲ ਆ ਜਾ।
ਚੱਲ ਬਸ ਆ ਜਾ, ਛੱਡ।
ਮੈਂ ਥਾਣੇ ਲੈ ਕੇ ਜਾਣਾ। ਘਰੇ ਚੱਲ, ਘਰੇ। ਮੈਂ ਥਾਣੇ ਚੱਲਣਾ ਲੈ ਕੇ। ਆ ਜਾ।
ਘਰੇ ਚੱਲ।
ਕਾਹਤੋਂ ਘਰੇ ਚੱਲ? ਥਾਣੇ ਚੱਲ ਮੇਰੇ ਨਾਲ।
ਚੱਲ ਆ ਜਾ, ਹਟ।